ਮੈਂ ਦੇਖਦਾ ਕਿ ਸਾਡੇ ਜਦੋਂ ਲੇਖਕ ਇਕੱਠੇ ਹੁੰਦੇ ਆ, ਕੋਈ ਸਾਹਿਤ ਬਾਰੇ ਬਹੁਤੀ ਗੱਲ ਨਹੀਂ ਕਰਦੇ। ਉਹਨਾਂ ਦਾ ਬਹੁਤਾ ਧਿਆਨ ਖਾਣ ਪੀਣ ਵੱਲ ਹੁੰਦਾ। ਇਸ ਤਰ੍ਹਾਂ ਸਾਹਿਤ ਦੇ ਵਿੱਚ ਕੁਝ ਗਲਤ ਬੰਦੇ ਆ ਗਏ ਨੇ। ਜਾਂ ਕਵਿਤਾ ਵਾਲੀਆਂ ਗੱਲਾਂ ਨੇ, ਉਹ ਤੁਹਾਨੂੰ 10-12 ਹੀ ਮਿਲਣਗੇ। ਬਾਕੀ ਸਾਰੇ ਜਿਹੜੇ ਆ ਉਹ ਕੋਈ ਕਵਿਤਾ ਜਿਹੜੀ ਹੈ, ਕਵਿਤਾ ਦੇ ਨਾਂ 'ਤੇ ਕਵਿਤਾ ਲਿਖ ਰਹੇ, ਉਹ ਕਵਿਤਾ ਨਹੀਂ। ਔਰ ਖਾਸ ਕਰਕੇ ਮੈਂ ਜਿਹੜੇ ਆ ਪੁਰਸਕਾਰ ਦੇਖਦਾ ਕਿ ਮਿਲਦੇ ਨੇ, ਇਹ ਸਾਰੇ ਜੁਗਾੜਬੰਦੀ ਦਾ ਨਤੀਜਾ ਹੁੰਦੇ ਆ। ਮੇਰਾ ਨਾਂ ਪ੍ਰਿੰਸੀਪਲ Balwinder Singh Fatehpuri ਹੈ। ਮੈਂ ਇੱਕ ਲੇਖਕ ਹਾਂ ਔਰ ਲੇਖਕ ਹੋਣ ਦੇ ਨਾਤੇ ਮੈਂ ਆਪਣੀ ਬਰਾਦਰੀ ਦੇ ਵਿੱਚ ਵਿਚਰਦਾ ਔਰ ਵਿਚਰਨ ਦੇ ਵਿੱਚ ਜੋ ਮੇਰੇ ਪ੍ਰਭਾਵ ਹੈ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਖਾਸ ਕਰਕੇ ਪੰਜਾਬੀ ਲੇਖਕਾਂ ਦੇ, ਬਾਕੀਆਂ ਦਾ ਮੇਰਾ ਕੋਈ ਬਹੁਤਾ ਅਨੁਭਵ ਨਹੀਂ। ਪੰਜਾਬੀ ਲੇਖਕਾਂ ਦੀ ਮਹਿਫਲਾਂ ਦੇ ਵਿੱਚ ਮੈਂ ਕਾਫੀ ਵਿਚਰਿਆ। ਮੈਂ ਦੇਖਦਾ ਕਿ ਸਾਡੇ ਜਦੋਂ ਲੇਖਕ ਇਕੱਠੇ ਹੁੰਦੇ ਆ, ਕੋਈ ਸਾਹਿਤ ਬਾਰੇ ਬਹੁਤੀ ਗੱਲ ਨਹੀਂ ਕਰਦੇ। ਉਹਨਾਂ ਦਾ ਬਹੁਤਾ ਧਿਆਨ ਖਾਣ ਪੀਣ ਵੱਲ ਹੁੰਦਾ ਔਰ ਬਹੁਤੀਆਂ ਜਿਹੜੀਆਂ ਸਾਹਿਤਕ ਮਿਲਣੀਆਂ, ਇਹ ਥੋੜ੍ਹਾ ਜਿਹਾ ਪ੍ਰੋਗਰਾਮ ਕਰਕੇ ਅਤੇ ਉਸ ਤੋਂ ਬਾਅਦ ਇਹ ਮਹਿਫਲਾਂ ਦੇ ਵਿੱਚ ਬਦਲ ਜਾਂਦੀਆਂ ਔਰ ਇਸ ਚੀਜ਼ ਦਾ ਸਾਹਿਤ ਨਾਲ ਕੋਈ ਤਾਲੁਕ ਨਹੀਂ। ਮੈਂ ਸਮਝਦਾ ਕਿ ਇਸ ਤਰ੍ਹਾਂ ਸਾਹਿਤ ਦੇ ਵਿੱਚ ਕੁਝ ਗਲਤ ਬੰਦੇ ਆ ਗਏ ਨੇ, ਜਿਹੜੇ ਤਜਾਰਤੀ ਕਿਸਮ ਦੇ ਬੰਦੇ ਆ ਔਰ ਉਹਨਾਂ ਦੇ ਵਿੱਚ ਸਾਹਿਤ ਵਾਲੀ ਕੋਈ ਗੱਲ ਨਹੀਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਲਓ, ਬਹੁਤ ਸਾਰੇ ਹਜ਼ਾਰਾਂ ਲੋਕ ਨੇ ਜਿਹੜੇ ਕਵਿਤਾ ਲਿਖ ਰਹੇ ਨੇ, ਲੇਕਿਨ ਜਿਹੜੇ ਅਸਲੀ ਕਵਿਤਾ ਲਿਖਦੇ ਆ ਜਾਂ ਜਿਸ ਕਵਿਤਾ ਦੇ ਵਿੱਚ ਕੋਈ ਜਿੰਦ ਜਾਨ ਹੈ ਜਾਂ ਕਵਿਤਾ ਵਾਲੀਆਂ ਗੱਲਾਂ ਨੇ, ਉਹ ਤੁਹਾਨੂੰ 10-12 ਹੀ ਮਿਲਣਗੇ। ਬਾਕੀ ਸਾਰੇ ਜਿਹੜੇ ਆ ਉਹ ਕੋਈ ਕਵਿਤਾ ਜਿਹੜੀ ਹੈ, ਕਵਿਤਾ ਦੇ ਨਾਂ 'ਤੇ ਕਵਿਤਾ ਲਿਖ ਰਹੇ, ਉਹ ਕਵਿਤਾ ਨਹੀਂ। ਇਸ ਤਰ੍ਹਾਂ ਬਾਕੀ ਸਾਹਿਤ ਦੇ ਵਿੱਚ ਵੀ ਇਸ ਤਰ੍ਹਾਂ ਹੈ ਕਿ ਕੋਈ ਇੱਕ ਕਹਾਣੀ ਜਾਂ ਦੋ ਕਹਾਣੀਆਂ ਲਿਖ ਲੈਂਦਾ ਅਤੇ ਉਹ ਆਪਣੇ ਆਪ ਨੂੰ ਸਾਹਿਤਕਾਰ ਮੰਨਣ ਲੱਗ ਪੈਂਦਾ ਅਤੇ ਉਹ ਸੋਚਦਾ ਕਿ ਮੇਰਾ ਸਾਹਿਤ 'ਤੇ ਕਬਜ਼ਾ ਹੋਣਾ ਚਾਹੀਦਾ। ਸੋ ਸਾਹਿਤ ਦੇ ਵਿੱਚ ਤਜਾਰਤੀਪਣ ਜਿਹੜਾ ਨਾ ਬਹੁਤ ਜ਼ਿਆਦਾ ਆ ਗਿਆ ਔਰ ਖਾਸ ਕਰਕੇ ਮੈਂ ਜਿਹੜੇ ਆ ਪੁਰਸਕਾਰ ਦੇਖਦਾ ਕਿ ਮਿਲਦੇ ਨੇ, ਇਹ ਸਾਰੇ ਜੁਗਾੜਬੰਦੀ ਦਾ ਨਤੀਜਾ ਹੁੰਦੇ ਆ। ਔਰ ਇਹਦੇ ਵਿੱਚ ਤੁਸੀਂ ਦੇਖ ਲਓ, ਪਿਛਲੇ 50 ਸਾਲਾਂ ਦੇ ਵਿੱਚ ਜਿਹੜੇ ਸਾਹਿਤ ਅਕੈਡਮੀ ਨੇ ਜਾਂ ਪੰਜਾਬ ਦੇ ਭਾਸ਼ਾ ਵਿਭਾਗ ਨੇ ਜੋ ਜਿਹੜੇ ਸਾਹਿਤ ਦੇ ਪੁਰਸਕਾਰ ਦਿੱਤੇ ਨੇ, ਉਹਨਾਂ ਦੇ ਵਿੱਚ ਕੋਈ 10-12 ਬੰਦੇ ਹੀ ਹੋਣਗੇ ਜਿਨ੍ਹਾਂ ਨੂੰ ਅਵਾਰਡ ਦਿੱਤੇ ਗਏ, ਲੇਕਿਨ ਅੱਜ ਕੱਲ੍ਹ ਉਹਨਾਂ ਦਾ ਕੋਈ ਨਾਂ ਨਹੀਂ। ਸੋ ਇਹ ਕੰਮ ਜਿਹੜਾ ਜਿੰਨਾ ਚਿਰ ਇਸ ਤਰ੍ਹਾਂ ਚੱਲਦਾ ਰਹੇਗਾ, ਇਹਦੇ ਨਾਲ ਸਾਹਿਤ ਦਾ ਨੁਕਸਾਨ ਹੁੰਦਾ। ਔਰ ਮੈਂ ਸਮਝਦਾ ਕਿ ਮੇਰੀ ਇਸ ਗੱਲ 'ਤੇ ਗੌਰ ਕੀਤਾ ਜਾਏ ਔਰ ਤਾਂ ਕਿ ਸਾਡਾ ਸਾਹਿਤ ਹੈ ਇੱਕ ਨਵੀਂ ਦਿਸ਼ਾ ਵੱਲ, ਸਹੀ ਦਿਸ਼ਾ ਵੱਲ ਜਾ ਸਕੇ।